ਕੁਰਕੁਰੇ ਦੇ ਪੈਕਟ ਹੁੰਦੇ, ਚਿਪਸ ਦੇ ਪੈਕਟ ਹੁੰਦੇ, ਜੇ ਆਪਾਂ ਸਾਈਡ ਤੋਂ ਫਾੜਦੇ ਹਾਂ ਅਤੇ ਜਿਹੜਾ ਛੋਟਾ ਜਿਹਾ ਉਹਦਾ ਪੈਕਟ ਦਾ ਪਲਾਸਟਿਕ ਦਾ ਪੀਸ ਹੁੰਦਾ ਹੈ, ਆਪਾਂ ਇੱਦਾਂ ਹੀ ਸਿੱਟ ਦਿੰਦੇ ਕਿਤੇ। ਫਿਰ ਜਦੋਂ ਕੂੜੇ 'ਚ ਜਾ ਕੇ ਕਿਸੇ ਡੰਪ 'ਤੇ ਉਹ ਗਿਰਦਾ ਹੈ ਅਤੇ ਫਿਰ ਗਊ ਮਾਤਾ ਖਾ ਲੈਂਦੀ ਹੈ ਅਤੇ ਉਹਦੇ ਜਾਨ 'ਤੇ ਬਹੁਤ ਜ਼ਿਆਦਾ ਖਤਰਾ ਵਾ ਪੈ ਜਾਂਦਾ ਅਤੇ ਫਿਰ ਉਹਦੀ ਮੌਤ ਵੀ ਹੋ ਸਕਦੀ ਹੈ। ਇਸ ਲਈ ਆਪਾਂ ਇਕੋ ਪਿਕ ਬਣਾਈ ਦੀ ਹੈ।
ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ। ਵਾਤਾਵਰਣ ਦਿਵਸ ਮੌਕੇ ਤੇ ਵਾਤਾਵਰਣ ਪ੍ਰੇਮੀਆਂ ਨੇ ਫੱਟੀ ਬਸਤਾ ਚੌਂਕ Nawanshahr 'ਚ ਇਕੱਠ ਕਰਕੇ ਲੋਕਾਂ ਨੂੰ ਵਾਤਾਵਰਣ ਬਾਰੇ ਜਾਗਰੂਕ ਕੀਤਾ ਤੇ ਉਹਨਾਂ ਕਿਹਾ ਹੈ ਕਿ ਧਰਤੀ ਤੇ ਵਾਤਾਵਰਣ ਦਾ ਸੁਰੱਖਿਅਣ ਕਰਨਾ ਬਹੁਤ ਜ਼ਰੂਰੀ ਹੈ। ਧਰਤੀ ਤੇ ਸੋਕਾ ਪੈ ਰਿਹਾ ਹੈ, ਜਿਸ ਕਰਕੇ ਆਉਣ ਵਾਲੇ ਸਮੇਂ 'ਚ ਤਕਰੀਬਨ ਦੋ ਹਜ਼ਾਰ ਪੰਜਾਹ ਤੱਕ ਪਝੱਤਰ ਪਰਸੈਂਟ ਲੋਕ ਇਸ ਸਮੱਸਿਆ ਨਾਲ ਪ੍ਰਭਾਵਿਤ ਹੋ ਸਕਦੇ ਹਨ। ਨਾਲ ਦੀ ਨਾਲ ਉਹਨਾਂ ਨੇ ਕਿਹਾ ਹੈ ਕਿ ਲੋਕ ਕੂੜਾ ਵੀ ਸਹੀ ਤਰੀਕੇ ਨਾਲ ਨਹੀਂ ਸਿੱਟਦੇ, ਇਸ ਕਰਕੇ ਉਹਨਾਂ ਨੇ ਕੂੜਾ ਸੁੱਟਣ ਦੇ ਸਹੀ ਤਰੀਕੇ ਵੀ ਲੋਕਾਂ ਵਿੱਚ ਸਾਂਝੇ ਕੀਤੇ ਤੇ ਉਹਨਾਂ ਨੇ ਕਿਹਾ ਹੈ ਕਿ ਜੇਕਰ ਵਾਤਾਵਰਣ ਨਾਲ ਖਿਲਵਾੜ ਕੀਤਾ ਜਾਵੇਗਾ ਜਾਂ ਸਾਫ਼ ਸੁਥਰਾ ਨਹੀਂ ਰੱਖਾਂਗੇ ਤਾਂ ਸਾਨੂੰ ਹੋਰ ਵੀ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਵੇਗਾ। ਵਾਤਾਵਰਣ ਪ੍ਰੇਮੀਆਂ ਨੇ ਲੋਕਾਂ ਨੂੰ ਰੁੱਖ ਲਗਾਉਣ ਦਾ ਸੁਨੇਹਾ ਵੀ ਦਿੱਤਾ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਗੱਲਬਾਤ।
ਅੱਜ ਅਸੀਂ Nawanshahr ਦੇ ਵਿੱਚ ਇਸ ਵਾਤਾਵਰਣ ਦਿਵਸ ਤੇ ਚਿੰਤਾ ਕਰਨ ਲਈ ਤੇ ਚਿੰਤਨ ਕਰਨ ਲਈ ਇਕੱਠੇ ਹੋਏ ਹਾਂ। ਸਾਨੂੰ ਸਾਰਿਆਂ ਨੂੰ ਇਹ ਸੰਦੇਸ਼ ਵੀ ਦੇਣਾ, ਪਰ ਪਲੱਸ ਸਾਨੂੰ ਆਪਣੇ ਤੌਰ ਤੇ ਵੀ ਇਹ ਕੰਮ ਕਰਨੇ ਪੈਣਗੇ, ਤਾਂ ਹੀ ਅਸੀਂ ਵਾਤਾਵਰਨ ਨੂੰ ਅੱਗੇ ਤੋਂ ਸੁਧਾਰ ਸਕਦੇ ਹਾਂ। ਯੂ ਐਨ ਓ ਦੇ ਵਿੱਚ ਵੱਖ-ਵੱਖ ਥੀਮ ਦਿੱਤੇ ਆ। ਅੱਜ ਦਾ ਜਿਹੜਾ ਥੀਮ ਆ, ਉਹ ਜਿਵੇਂ ਦੱਸਿਆ ਭਾਈ ਸਾਹਿਬ ਨੇ ਵੀ ਧਰਤੀ ਦੇ ਸੰਰਕਸ਼ਣ, ਡੈਜ਼ਰਟਸ ਨੂੰ ਵਧਣੋਂ ਰੋਕਣਾ ਤੇ ਸੋਕਾ ਜਿਹੜਾ ਪੈ ਰਿਹਾ ਧਰਤੀ ਦੇ ਉੱਤੇ ਵਾਰ-ਵਾਰ, ਇਹਨਾਂ ਸਾਰਿਆਂ ਦੇ ਇਲਾਜ ਲਈ ਸਾਰੀ ਦੁਨੀਆ ਇਕੱਠੀ ਹੋ ਕੇ ਇਹਨਾਂ ਤੇ ਕੰਮ ਕਰੇ। ਆਉਣ ਵਾਲੇ ਵੀਹ ਸੌ ਪੰਜਾਹ ਤੱਕ ਤਕਰੀਬਨ ਪਝੱਤਰ ਪਰਸੈਂਟ ਦੁਨੀਆ ਸੋਕੇ ਤੋਂ ਅਫੈਕਟ ਹੋਊਗੀ। ਤੁਸੀਂ ਸੋਚ ਕੇ ਦੇਖੋ ਕਿੰਨਾ ਕੁ ਟਾਈਮ ਰਹਿ ਗਿਆ। ਜਿਹੜੇ ਅੱਜ ਬੱਚੇ ਆ ਉਹ ਜਵਾਨ ਹੋਏ ਹੋਣਗੇ, ਇਸ ਤੋਂ ਜ਼ਿਆਦਾ ਤਾਂ ਨਹੀਂ ਹੋਣਾ। ਉਹਨਾਂ ਨੂੰ ਬਿਲਕੁਲ ਹੁਣੇ ਹੀ ਲੋੜ ਆ ਤਾਂ ਕਿ ਅਸੀਂ ਇਸ ਸਥਿਤੀ 'ਤੇ ਨਾ ਹੀ ਪਹੁੰਚੀਏ ਤਾਂ ਚੰਗੀ ਗੱਲ ਆ। ਦਰਖਤ ਲਾਈਏ ਵੱਧ ਤੋਂ ਵੱਧ।
ਅੱਜ ਪਰਿਆਵਰਨ ਦਿਵਸ ਦੇ ਮੌਕੇ ਤੇ ਸਾਰੇ ਪਰਿਆਵਰਨ ਪ੍ਰੇਮੀ, ਹਰਿਆਵਲ ਪੰਜਾਬ ਦੇ ਸਦੱਸਿਆ, ਹੋਰ ਪਰਿਆਵਰਨ ਪ੍ਰੇਮੀ ਅ, ਸੰਸਥਾਵਾਂ ਦੇ ਸਾਰੇ ਮੈਂਬਰ ਇੱਥੇ ਪਹੁੰਚੇ ਔਰ ਸਭ ਨੇ ਆਪਣਾ ਆਪਣਾ ਸੰਦੇਸ਼ ਦਿੱਤਾ। ਸੰਦੇਸ਼ ਦੇਣ ਦੇ ਪਿੱਛੇ ਮੰਤਵ ਇਹੀ ਸੀ ਕਿ ਸਾਰੇ ਲੋਕ ਮਿਲ ਕੇ ਪਰਿਆਵਰਨ ਲਈ ਕੰਮ ਕਰੀਏ ਆਪਾਂ, ਕਿਉਂਕਿ ਸਾਡਾ ਜਿਹੜਾ ਸਰੀਰ ਵੀ ਹੈ ਉਹ ਵੀ ਪੰਜ ਤੱਤਵਾਂ ਨਾਲ ਮਿਲ ਕੇ ਬਣਿਆ ਹੈ ਔਰ ਇਹ ਜੋ ਪਰਿਆਵਰਨ ਹੈ ਇਹ ਵੀ ਪੰਜ ਤੱਤਵਾਂ ਨਾਲ ਮਿਲ ਕੇ ਬਣਿਆ ਹੈ: ਪ੍ਰਿਥਵੀ ਤੱਤਵ, ਅਗਨੀ ਤੱਤਵ, ਜਲ ਤੱਤਵ, ਵਾਯੂ ਤੱਤਵ, ਔਰ ਇਹ ਚਾਰ ਤੱਤਵ ਆਕਾਸ਼ ਤੱਤਵ ਦੇ ਵਿੱਚ ਨਿਹਿਤ ਹਨ।
ਔਰ ਗੁਰਬਾਣੀ ਵਿੱਚ ਵੀ ਇਹਦਾ ਜ਼ਿਕਰ ਆਉਂਦਾ ਹੈ। ਗੁਰਬਾਣੀ ਵਿੱਚ ਧਰਤੀ ਨੂੰ ਮਾਤਾ ਕਿਹਾ ਗਿਆ ਹੈ। ਕਿਉਂ ਕਿਹਾ ਗਿਆ ਹੈ ਕਿ ਧਰਤੀ ਜਿੱਦਾਂ ਮਾਤਾ ਹਮੇਸ਼ਾ ਦਿੰਦੀ ਹੈ, ਧਰਤੀ ਵੀ ਹਮੇਸ਼ਾ ਦੇਣ ਨੂੰ ਹੀ ਤਿਆਰ ਰਹਿੰਦੀ ਹੈ। ਸੋ ਆਪਾਂ ਜੋ ਵਿਕਰਮਜੀਤ ਸਰ ਨੇ ਦੱਸਿਆ ਕਿ ਇਸ ਵਾਰ ਦਾ ਜਿਹੜਾ ਥੀਮ ਵੀ ਹੈ ਕਿ ਧਰਤੀ ਨੂੰ ਬਚਾਉਣਾ, ਸੋ ਰਸਾਇਣਿਕ ਖੇਤੀ ਨੂੰ ਛੱਡ ਕੇ ਕੁਦਰਤੀ ਖੇਤੀ ਵੱਲ ਨੂੰ ਮੁੜੀਏ ਔਰ ਉਹਦੇ ਨਾਲ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਰਸਾਇਣ ਛਿੜਕ ਰਹੇ ਆ, ਜੋ ਅਸੀਂ ਬਾਜ਼ਾਰ 'ਚ ਦੇਖ ਰਹੇ ਹਾਂ ਖਾਣ ਪੀਣ ਦੀਆਂ ਚੀਜ਼ਾਂ, ਉਹੀ ਸਾਡਾ ਸਰੀਰ ਬਣਨ ਵਾਲਾ ਹੈ। ਉਹੀ ਪਰਿਆਵਰਨ ਹੀ ਸਾਡਾ ਵੱਡਾ ਸਰੀਰ ਹੈ, ਪਰਿਆਵਰਨ ਹੀ ਸਾਡਾ ਵੱਡਾ ਸਰੀਰ ਹੈ। ਇਸ ਚੀਜ਼ ਨੂੰ ਸੰਵੇਦਨ ਸੰਵੇਦਨਸ਼ੀਲ ਹੋ ਕੇ ਸਮਝੀਏ ਔਰ ਵੱਧ ਤੋਂ ਵੱਧ ਰੁੱਖ ਲਾਈਏ। ਜਿੱਦਾਂ ਸਾਡੇ ਸਰੀਰ ਦੇ ਵਿੱਚ ਫੇਫੜੇ ਕੰਮ ਕਰਦੇ ਹਨ, ਇਸ ਪੂਰੇ ਵਾਤਾਵਰਨ ਦੇ ਫੇਫੜੇ ਵ੍ਰਿਕਸ਼ ਹਨ। ਜੇ ਫੇਫੜੇ ਹੀ ਖਰਾਬ ਹੋ ਗਏ ਤਾਂ ਸਾਹ ਕਿੱਥੋਂ ਲਵਾਂਗੇ? ਸੋ ਜਲ ਤੱਤਵ ਨੂੰ ਬਚਾਉਣਾ ਹੈ। ਪਾਣੀ ਜੋ ਨਹਿਰਾਂ ਦੇ ਵਿੱਚ ਅੱਜ ਕੱਲ੍ਹ ਦੇਵੀ ਦੇਵਤਿਆਂ ਦੀਆਂ ਫੋਟੋਆਂ ਸਿੱਟਣ ਦਾ ਕੰਮ ਚੱਲ ਰਿਹਾ ਹੈ, ਨਹਿਰਾਂ ਨੂੰ ਗੰਦਲਾ ਕਰਨ ਦਾ ਕੰਮ ਚੱਲ ਰਿਹਾ ਹੈ, ਇਹ ਸਾਰੀਆਂ ਚੀਜ਼ਾਂ ਤੇ ਆਪਾਂ ਰੋਕ ਲਾਈਏ, ਆਪ ਅੱਗੇ ਹੋ ਕੇ ਰੋਕ ਲਾਈਏ।
ਅੱਜ world environment day ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈ। ਇਹ ਕੋਈ ਰਸਮੀ ਤੌਰ ਤੇ ਮਨਾਉਣ ਵਾਲਾ ਦਿਨ ਨਹੀਂ ਰਹਿ ਗਿਆ ਕਿ ਅਸੀਂ ਇੱਕ ਦਿਨ ਮਨਾ ਲਈਏ, ਉਹ ਤੋਂ ਬਾਅਦ ਇਹਨੂੰ ਭੁੱਲ ਜਾਈਏ। ਅੱਜ ਲੋੜ ਹੈ ਕਿ ਅਸੀਂ ਵਾਤਾਵਰਨ ਦਿਵਸ ਹਰ ਦਿਨ ਮਨਾਈਏ, ਤਾਂ ਹੀ ਜਿਹੜਾ ਸਾਡਾ ਵਾਤਾਵਰਨ ਵਿਗੜ ਗਿਆ ਹੈ ਤਾਂ ਹੀ ਉਹ ਸੁਧਰ ਸਕਦਾ ਹੈ। ਪਹਿਲਾਂ ਸਾਨੂੰ ਅੰਕੜਿਆਂ ਦੀ ਲੋੜ ਪੈਂਦੀ ਸੀ ਕਿ ਅਸੀਂ ਜੇ ਕਿਸੇ ਨੂੰ ਦੱਸਣਾ ਹੋਵੇ ਕਿ ਜੇ ਅਸੀਂ ਵਾਤਾਵਰਨ ਦੀ ਸੰਭਾਲ ਨਾ ਕਰਾਂਗੇ ਤਾਂ ਆਉਣ ਵਾਲਾ ਟਾਈਮ ਕਿੱਦਾਂ ਦਾ ਹੋਵੇਗਾ, ਉਹਦੇ ਲਈ ਸਾਨੂੰ ਅੰਕੜਿਆਂ ਦੀ ਲੋੜ ਪੈਂਦੀ ਸੀ। ਅੱਜ ਦੀ ਡੇਟ ਵਿੱਚ ਅਸੀਂ ਦੇਖ ਰਹੇ ਹਾਂ ਹਰ ਮੌਸਮ ਦੇ ਵਿੱਚ ਜੇ ਗਰਮੀ ਹੈ ਤਾਂ ਗਰਮੀ ਜ਼ਿਆਦਾ ਪੈ ਰਹੀ ਹੈ, ਸਰਦੀ ਹੈ ਤਾਂ ਸਰਦੀ ਜ਼ਿਆਦਾ ਪੈਂਦੀ ਹੈ। ਤਾਂ ਸਾਨੂੰ ਸੋਚਣ ਦੀ ਲੋੜ ਹੈ ਕਿ ਇੱਦਾਂ ਕਿਉਂ ਹੋ ਰਿਹਾ ਹੈ। ਅੜਤਾਲੀ ਡਿਗਰੀ ਦੇ ਕਰੀਬ ਟੈਂਪਰੇਚਰ ਪਹੁੰਚ ਗਿਆ। ਜੇ ਅਸੀਂ ਇਹਦੀ ਸੰਭਾਲ ਨਾ ਕੀਤੀ ਵਾਤਾਵਰਨ ਦੀ ਤਾਂ ਕਦੋਂ ਇਹ ਸੱਠ ਡਿਗਰੀ ਹੋ ਜਾਵੇਗਾ ਸਾਨੂੰ ਪਤਾ ਵੀ ਨਹੀਂ ਚੱਲੇਗਾ ਤੇ ਉਹਦੇ ਵਿੱਚ ਜੀਣਾ ਮੁਸ਼ਕਲ ਹੋ ਜਾਏਗਾ। ਤਾਂ ਸਾਨੂੰ ਸਾਰਿਆਂ ਨੂੰ ਲੋੜ ਹੈ ਕਿ ਅਸੀਂ ਵਾਤਾਵਰਨ ਦੀ ਸੰਭਾਲ ਲਈ ਕੁਝ ਨਾ ਕੁਝ ਕਰੀਏ, ਬੂਟੇ ਲਗਾਈਏ, ਪਾਣੀ ਦੀ ਦੁਰਵਰਤੋਂ ਨੂੰ ਰੋਕੀਏ, ਹਵਾ ਨੂੰ ਜਿਹੜਾ ਅਸੀਂ ਪ੍ਰਦੂਸ਼ਿਤ ਕਰ ਰਹੇ ਹਾਂ ਉਹਨੂੰ ਰੋਕੀਏ, ਮਿੱਟੀ ਦਾ ਪ੍ਰਦੂਸ਼ਣ ਰੋਕੀਏ। ਇਸ ਵਾਰ ਦਾ ਜਿਹੜਾ ਥੀਮ ਹੈ, ਯੂ ਐਨ ਓ ਨੇ ਜਿਹੜਾ ਥੀਮ ਦਿੱਤਾ ਹੈ, ਉਹ ਵੀ ਲੈਂਡ ਰੀਸਟੋਰੇਸ਼ਨ ਹੈ ਕਿ ਜਿਹੜੀ ਲੈਂਡ ਹੈ ਉਹਨੂੰ ਰੀਸਟੋਰ ਕਰੀਏ, ਜਿੱਦਾਂ ਦੀ ਪਹਿਲਾਂ ਧਰਤੀ ਹੁੰਦੀ ਸੀ ਅਸੀਂ ਉੱਦਾਂ ਦੀ ਧਰਤੀ ਦੁਬਾਰਾ ਬਣਾਈਏ। ਇਸੇ ਲਈ ਅੱਜ Nawanshahr ਦੇ ਸਾਰੇ ਵਾਤਾਵਰਨ ਪ੍ਰੇਮੀ ਇੱਥੇ ਇਕੱਠੇ ਹੋਏ ਹਨ ਕਿ ਅਸੀਂ ਲੋਕਾਂ ਨੂੰ ਜਾਗਰੂਕ ਕਰੀਏ। ਸਾਡੇ ਨਾਲ ਅਸ਼ਵਨੀ ਜੋਸ਼ੀ ਜੀ, ਗੋ ਗ੍ਰੀਨ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਤੋਂ, ਜਿਨ੍ਹਾਂ ਨੇ ਵਾਤਾਵਰਨ ਦੇ ਲਈ Nawanshahr ਵਿੱਚ ਹੀ ਨਹੀਂ ਅਲੱਗ-ਅਲੱਗ ਥਾਵਾਂ ਤੇ ਪੂਰੇ ਦੇਸ਼ ਵਿੱਚ ਵੱਖ-ਵੱਖ ਦੇਸ਼ਾਂ ਦੇ ਵਿੱਚ ਕੰਮ ਕੀਤਾ ਹੈ। ਤਾਂ ਮੈਂ ਇਹਨਾਂ ਨੂੰ ਵੀ ਕਹਾਂਗਾ ਕਿ ਤੁਸੀਂ ਵੀ ਐਨਵਾਇਰਮੈਂਟ ਡੇ ਦੇ ਮੌਕੇ ਤੇ ਆਪਣਾ ਸੰਦੇਸ਼ ਦਿਓ।
ਨਮਸਕਾਰ ਸਾਰਿਆਂ ਨੂੰ। ਹਾਲ ਹੀ ਦੇ ਵਿੱਚ ਸਾਡੇ ਦੇਸ਼ ਦੀ ਨਵੀਂ ਸਰਕਾਰ ਚੁਣੀ ਗਈ ਹੈ।
ਔਰ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਪੰਜਾਬ ਦੇ ਵਿੱਚ, ਉਸ ਪੰਜਾਬ ਦੇ ਵਿੱਚ ਜਿੱਥੇ ਇਲੈਕਸ਼ਨ ਦੇ ਦੌਰਾਨ ਤੇ ਦਿਲ ਖੋਲ ਕੇ ਖੇਤਾਂ 'ਚ ਅੱਗ ਲਗਾਈ ਗਈ, ਪੇੜ ਫੂਕ ਦਿੱਤੇ ਗਏ, ਜੀਵ ਪੰਛੀ ਅੱਗ ਦੇ ਵਿੱਚ ਝੁਲਸ ਦਿੱਤੇ ਗਏ, ਤੇ ਕਿਸੇ ਵੀ ਸੰਸਦ ਜੋ ਜਿੱਤ ਗਏ ਨੇ ਜਾਂ ਜਿਨ੍ਹਾਂ ਨੇ ਇਹ ਇਲੈਕਸ਼ਨ ਲੜਿਆ, ਕਿਸੇ ਨੇ ਵੀ ਪਰਿਆਵਰਨ ਤੇ ਆਪਣੀ ਕਿਸੇ ਵੀ ਮੰਚ ਤੇ ਕੋਈ ਚਿੰਤਾ ਨਹੀਂ ਜਤਾਈ। ਜੇ ਸਾਡੇ ਸੰਸਦਾਂ ਦਾ ਇਹ ਹਾਲ ਹੈ ਤਾਂ ਅਸੀਂ ਜਨਤਾ ਦਾ ਜਾਂ ਜਨਤਾ ਦੇ ਯੋਗਦਾਨ ਦਾ ਕਿੱਦਾਂ ਐਕਸਪੈਕਟ ਕਰ ਸਕਦੇ ਹਾਂ? ਸਾਡੀ ਕਾਮਨ ਸੈਂਸ ਹੋਣੀ ਚਾਹੀਦੀ ਹੈ, ਆਮ ਗਿਆਨ। ਇਹਦੇ ਲਈ ਕੋਈ ਸਾਨੂੰ ਪੜ੍ਹਨਾ ਨਹੀਂ ਪੈਂਦਾ ਕਿ ਅਸੀਂ ਜਿੱਥੇ ਰਹਿੰਦੇ ਹਾਂ ਉਸ ਪਰਿਆਵਰਨ ਨੂੰ, ਪਰਿਆਵਰਨ ਦਾ ਮਤਲਬ ਹੈ ਜੋ ਆਸ-ਪਾਸ ਜੋ ਸਾਡੀ ਜ਼ਿੰਦਗੀ ਦਾ ਹਿੱਸਾ ਹੈ, ਉਹ ਸਾਰਾ ਪਰਿਆਵਰਨ ਹੈ। ਉਸ ਨੂੰ ਅਸੀਂ ਜਿੱਦਾਂ ਸਾਨੂੰ ਪਰਮਾਤਮਾ ਨੇ ਦਿੱਤਾ ਸੀ ਉਹਨੂੰ ਮੁੜ ਕੇ ਰੀਸਟੋਰ ਕਰ ਲਈਏ, ਉਹਨੂੰ ਹੁਣ ਜਨਰੇਟ ਕਰ ਲਈਏ। ਜਿਵੇਂ ਕਿ ਜੇ ਪਾਣੀ ਪ੍ਰਦੂਸ਼ਿਤ ਹੋ ਗਿਆ ਜ਼ਮੀਨ ਦਾ, ਤਾਂ ਉਸ ਨੂੰ ਹੁਣ ਅਸੀਂ ਠੀਕ ਕਰ ਲਈਏ ਆਪਣੀਆਂ ਗਲਤੀਆਂ ਨੂੰ ਸੁਧਾਰ ਕੇ, ਤੇ ਜਿੱਥੇ ਪਾਣੀ ਨਹੀਂ ਹੈ ਉੱਥੇ ਪਾਣੀ ਦਾ ਨਵਾਂ ਸੋਰਸ ਪੈਦਾ ਕਰੀਏ, ਜਿਵੇਂ ਕਿ ਦਰਖਤ ਲਗਾ ਕੇ ਅਸੀਂ ਬਾਰਿਸ਼ ਦਾ ਇੰਤਜ਼ਾਮ ਕਰੀਏ। ਤੋ ਐਸੇ ਉਪਰਾਲੇ ਸਾਨੂੰ ਸੋਚਣੇ ਪੈਣਗੇ। ਧੰਨਵਾਦ।